ਦੋ, ਇੱਕ ਤੇ ਉਹ ਲ- ਆਪਣਾ ਅੱਸੀ ਤੋਂ ਉੱਤੇ ਸਪਰਮ ਆ, ਜਦੋਂ ਬੱਚਾ ਕਨਸੀਵ ਹੋ ਜਾਂਦਾ, ਉਹ ਮੇਰੇ ਕੋਲ ਇੱਕ ਮਹੀਨੇ ਦੇ ਅੰਦਰ ਆਣ ਕੇ ਪ੍ਰਸ਼ਾਦ ਲੈ ਸਕਦਾ। ਸਾਡੇ ਕੋਲ ਖਾਨਦਾਨੀ ਵਾਰਾ ਸਾਡੇ ਪੂਰੇ ਖਾਨਦਾਨ ਨੂੰ, ਉਹਦਾ ਕੋਈ ਪੈਸਾ ਨਹੀਂ ਗਾ, ਬਿਲਕੁਲ ਫ੍ਰੀ ਆ। ਜਦੋਂ ਬੱਚਾ ਕਨਸੀਵ ਹੋ ਜਾਂਦਾ, ਇੱਕ ਮਹੀਨੇ ਦੇ ਅੰਦਰ ਆ ਕੇ ਲੈ ਸਕਦਾ ਵਾ, ਵਿਧੀ ਦੇ ਨਾਲ ਵਰਤ ਲੈਂਦਾ।
ਉਹ ਕਿੰਨਾ ਕਿੰਨਾ ਲੋਕਾਂ ਨੂੰ ਫਾਇਦਾ ਮਿਲਦਾ ਉਸ ਪ੍ਰਸ਼ਾਦ ਨੂੰ?
ਉਹ ਜਿਨ੍ਹਾਂ ਦੇ ਲੜਕੀਆਂ ਨੇ ਪਹਿਲਾਂ, ਉਹਨਾਂ ਲੋਕਾਂ ਨੂੰ ਫਾਇਦਾ ਮਿਲਦਾ ਵਾ। ਜਿਨ੍ਹਾਂ ਦੇ ਪਹਿਲਾ ਬੱਚਾ ਵਾ, ਉਹਨਾਂ ਨੂੰ ਤੇ ਉਹ ਤਾਂ ਮੇਰੇ ਵੀਰ ਆਉਣ ਦੀ ਕੋਸ਼ਿਸ਼ ਨਾ ਹੀ ਕਰਨ, ਕਿਉਂਕਿ ਕੁਦਰਤ ਦੀ ਦੇਣ ਆ, ਪਹਿਲਾਂ ਘਰ ਦੇ ਵਿੱਚ ਕੋਈ ਨਾ ਕੋਈ ਜੀਵ ਤੇ ਆਉਣਾ ਚਾਹੀਦਾ ਵਾ ਕਿ ਉਹਦਾ ਰਾਹ ਤੇ ਖੁੱਲ੍ਹਣਾ ਚਾਹੀਦਾ ਨਾ। ਤੇ ਜਦੋਂ ਆਪਣੇ ਘਰ ਜ- ਲੜਕੀ ਪੈਦਾ ਹੋ ਗਈ ਆ, ਉਹ ਮੇਰਾ ਵੀਰ ਆ ਸਕਦਾ ਲੜਕੇ ਦੀ ਪ੍ਰਸ਼ਾਦ ਲੈਣ ਲਈ, ਜਾਂ ਜਿਹਦੇ ਇੱਕ ਵਾ ਜਾਂ ਦੋ ਆ, ਉਹ ਮੇਰਾ ਵੀਰ ਪ੍ਰਸ਼ਾਦ ਲੈ ਸਕਦਾ। ਬਲਕਿ ਦੂਸਰਾ ਜਿਹੜਾ ਜਿਹਦੇ ਬੱਚਾ ਨਹੀਂ, ਉਹ ਮੇਰਾ ਵੀਰ ਕੋਸ਼ਿਸ਼ ਨਾ ਕਰੇ ਆਉਣ ਦੀ।
ਨਹੀਂ, ਜੇ ਆਪਾਂ ਗੱਲ ਕਰੀਏ ਜਿੱਦਾਂ ਲੜਕਾ ਲੜਕੀ, ਇਹ ਪਰਮਾਤਮਾ ਦੀ ਦੇਣ ਹੈ, ਆਪਾਂ ਕਹਿ ਸਕਦੇ ਹਾਂ ਕਿ ਇਹਦੇ ਵਿੱਚ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਰਗਵਿੰਦਰ ਸਿੰਘ ਤੇ ਅੱਜ ਅਸੀਂ ਫੇਰ ਸਿਹਤ ਨਾਲ ਜੁੜੀਆਂ ਜਿਹੜੀ ਆ ਉਹ ਜਾਣਕਾਰੀ ਦੇ ਨਾਲ ਅਸੀਂ ਡਾਕਟਰ ਸਾਹਿਬ ਨਾਲ ਗੱਲਬਾਤ ਕਰਾਂਗੇ। ਸੋ ਹਰ ਵਾਰ ਦੀ ਤਰ੍ਹਾਂ ਅੱਜ ਅਸੀਂ ਫੇਰ ਬੇਗੋਵਾਲ ਦੇ ਗੁਰੂ ਤੇਗ ਬਹਾਦਰ ਕਲੀਨਿਕ ਵਿੱਚ ਮੌਜੂਦ ਹਾਂ, ਜਿੱਥੇ ਡਾਕਟਰ ਹਰਜੀਤ ਸਿੰਘ ਸਾਡੇ ਨਾਲ ਮੌਜੂਦ ਨੇ। ਸੋ ਉਹਨਾਂ ਦਾ ਪਹਿਲਾਂ ਇਸ ਪ੍ਰੋਗਰਾਮ 'ਚ ਸਵਾਗਤ ਕਰਦੇ ਹਾਂ। ਸੋ ਡਾਕਟਰ ਹਰਜੀਤ ਸਿੰਘ ਜੀ, ਤੁਹਾਡਾ ਇਸ ਪ੍ਰੋਗਰਾਮ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ ਸਾਰੇ ਸਰੋਤਿਆਂ ਦਾ।
ਹਾਂਜੀ ਡਾਕਟਰ ਸਾਹਿਬ, ਅੱਜ ਅਸੀਂ ਕਿਸ ਵਿਸ਼ੇ ਤੇ ਜਿਹੜੀ ਆ ਗੱਲਬਾਤ ਅੱਗੇ ਜਿਹੜੀ ਤੋਰਨੀ ਹੈਗੀ ਹੈ?
ਦੇਖੋ ਜੀ, ਅੱਜ ਕੱਲ੍ਹ ਜਿਹੜੀਆਂ ਬੰਦਿਆਂ ਨੂੰ ਪ੍ਰੋਬਲਮ ਆ ਰਹੀਆਂ ਜਾਂ ਮੁੰਡਿਆਂ ਨੂੰ ਪ੍ਰੋਬਲਮ ਆ ਰਹੀਆਂ, ਉਹਦੇ ਵਿਸ਼ੇ ਤੇ ਗੱਲ ਕਰਾਂਗੇ, ਕਿਉਂਕਿ ਮੇਰੇ ਕੋਲ ਬਹੁਤ ਪੇਸ਼ੈਂਟ ਆ ਰਹੇ ਆ ਜਿਨ੍ਹਾਂ ਦੇ ਇਹੀ ਸ਼ਿਕਾਇਤ ਹੁੰਦੀ ਆ ਕਿ ਬੱਚਾ ਨਹੀਂ ਹੋ ਰਿਹਾ, ਤੇ ਕੁਝ ਇਹੋ ਜਿਹੇ ਵੀ ਆ ਰਹੇ ਨੇ ਕਿ ਜਿਹੜੇ ਕਹਿੰਦੇ ਸਾਡੇ ਲੜਕੀਆਂ ਹੀ ਹੁੰਦੀਆਂ ਨੇ। ਤੇ ਜਿਹੜਾ ਮਰਦ ਦੇ ਪ੍ਰੋਬਲਮ ਆ, ਉਹ ਜ਼ਿਆਦਾ ਅੱਜ ਕੱਲ੍ਹ ਸਪਰਮ ਦੀ ਬਹੁਤ ਦਰ ਘੱਟ ਹੁੰਦੀ ਹੈ, ਕਿਉਂਕਿ ਪੰਜਾਹ ਪਰਸੈਂਟ ਤੋਂ ਉੱਤੇ ਹੋਵੇ ਤਾਂ ਫਿਰ ਹੀ ਬੱਚਾ ਹੁੰਦਾ ਵਾ। ਤੇ ਜੇਕਰ ਲੜਕਾ ਚਾਹੀਦਾ ਤੇ ਫਿਰ ਉਹਦੇ ਵਾਸਤੇ ਅੱਸੀ ਤੋਂ ਪਲੱਸ ਹੋਣੇ ਚਾਹੀਦੇ ਸਪਰਮ, ਉਹਨੂੰ ਕਹਿੰਦੇ ਐਕਸ ਵਾਈ ਐਲ। ਅੱਸੀ ਤੋਂ ਉੱਪਰ ਚਲੇ ਗਏ ਤੇ ਵੈਸੇ ਹੀ ਲੜਕਾ ਹੋਣ ਦੇ ਚਾਂਸ ਨੇ। ਤੇ ਨੰਬਰ ਦੋ, ਇੱਕ ਤੇ ਉਹ ਲ- ਆਪਣਾ ਅੱਸੀ ਤੋਂ ਉੱਤੇ ਸਪਰਮ ਆ, ਜਦੋਂ ਬੱਚਾ ਕਨਸੀਵ ਹੋ ਜਾਂਦਾ, ਉਹ ਮੇਰੇ ਕੋਲ ਇੱਕ ਮਹੀਨੇ ਦੇ ਅੰਦਰ ਆਣ ਕੇ ਪ੍ਰਸ਼ਾਦ ਲੈ ਸਕਦਾ। ਸਾਡੇ ਕੋਲ ਖਾਨਦਾਨੀ ਵਾਰਾ ਸਾਡੇ ਪੂਰੇ ਖਾਨਦਾਨ ਨੂੰ, ਉਹਦਾ ਕੋਈ ਪੈਸਾ ਨਹੀਂ ਗਾ, ਬਿਲਕੁਲ ਫ੍ਰੀ ਆ। ਜਦੋਂ ਬੱਚਾ ਕਨਸੀਵ ਹੋ ਜਾਂਦਾ, ਇੱਕ ਮਹੀਨੇ ਦੇ ਅੰਦਰ ਆ ਕੇ ਲੈ ਸਕਦਾ ਵਾ। ਬਾਕੀ ਆਪਣੇ ਲੇਡੀ ਦੇ ਵਿੱਚ ਬਹੁਤ ਪ੍ਰੋਬਲਮ ਆ, ਇਹੋ ਜਿਹੀਆਂ ਵੀ ਆ ਰਹੀਆਂ ਕਿ ਜਿਨ੍ਹਾਂ ਦੀਆਂ ਟਿਊਬਾਂ ਬਲੌਕ ਨੇ, ਜ਼ਿਆਦਾਤਰ ਐਗ ਸਾਈਜ਼ ਡਾਊਨ ਹੋਣਾ, ਐਗ ਕਮ ਸੇ ਕਮ ਵੀ ਸੋਲਾਂ ਤੋਂ ਅਠਾਰਾਂ ਐਮ ਐਮ ਚਾਹੀਦਾ। ਉਹ ਬਹੁਤ ਲੜਕੀਆਂ ਦੇ ਘੱਟ ਆ ਰਹੇ ਆ, ਵੱਧ ਤੋਂ ਵੱਧ ਕੋਈ ਛੇ ਸੱਤ ਐਮ ਐਮ ਦੇ ਆ ਰਹੇ ਆ। ਉਹਦੀ ਬਹੁਤ ਵਧੀਆ ਦਵਾਈ ਹੈ, ਸਿਰਫ ਦੋ ਮਹੀਨੇ ਹੀ ਉਹੀ ਟੈਬਲੇਟ ਲੈਣੀਆਂ ਪੈਂਦੀਆਂ ਤੇ ਉਹੀ ਅਠਾਰਾਂ ਐਮ ਐਮ ਤੱਕ ਚਲੇ ਜਾਂਦਾ ਵਾ। ਤੇ ਲੇਡੀ ਦੇ ਵਿੱਚ ਜ਼ਿਆਦਾਤਰ ਇਹੀ ਪ੍ਰੋਬਲਮ ਆਉਂਦੀਆਂ ਨੇ। ਇੱਕ ਨੰਬਰ ਦੋ, ਇਹਨਾਂ ਦੇ ਪ੍ਰੀਜੈਸਟਰਨ ਜਿਹੜੇ ਹਾਰਮੋਨ ਆ ਉਹ ਵੀ ਘੱਟ ਜਾਂਦੇ ਆ, ਉਹਦੇ ਕਰਕੇ ਵੀ ਪ੍ਰੋਬਲਮ ਆਉਂਦੀ ਹੈ। ਨੰਬਰ ਦੋ, ਕਈਆਂ ਦੇ ਮੰਨ ਲਓ ਬੱਚਾ ਹੋ ਵੀ ਜਾਂਦਾ, ਕਨਸੀਵ ਹੋ ਗਿਆ, ਉਹਦੇ ਬਾਅਦ ਚ ਮਿਸਕੈਰੇਜ ਹੋ ਜਾਣਾ। ਮਿਸਕੈਰੇਜ ਹੋਣ ਦਾ ਕਾਰਨ ਕਿ ਯੂਟਰ ਦੇ ਵਿੱਚ ਆਇਰਨ ਦੀ ਕਮੀ ਆ। ਨੰਬਰ ਦੋ, ਯੂਟਰ ਦੀ ਵੀਕਨੈਸ ਆ, ਉਹਦੇ ਅੰਦਰ ਜਿਹੜੇ ਹਾਰਮੋਨ ਆ ਉਹ ਜਾਨੀ ਜ਼ਿਆਦਾ ਹੀ ਵੀਕ ਨੇ, ਇਸ ਕਰਕੇ ਉਹ ਮਿਸਕੈਰੇਜ ਹੋ ਜਾਂਦਾ, ਜਿਹਨੂੰ ਕਹਿ ਦਿੰਦੇ ਆਪਾਂ ਬੱਚਾ ਖਰਾਬ ਹੋ ਗਿਆ। ਉਹਦੀ ਵੀ ਦਵਾਈ ਆਪਣੇ ਕੋਲ ਹੈਗੀ ਹੈ, ਬਿਲਕੁਲ ਗਰੰਟੀ ਨਾਲ ਉਹਦੀ ਦਵਾਈ ਦਵਾਂਗਾ ਮੈਂ। ਉਹ ਰੈਗੂਲਰ ਨਾਲ ਨਾਲ ਹੀ ਖਾਣੀ ਆ ਜਦੋਂ ਬੱਚਾ ਕਨਸੀਵ ਹੋ ਜਾਂਦਾ ਤੇ ਉਹ ਮਿਸਕੈਰੇਜ ਨਹੀਂ ਹੋਏਗਾ। ਉਹ ਟੈਬਲੇਟ ਨੂੰ ਆਪਾਂ ਲਗਾਤਾਰ ਲੈਂਦੇ ਜਾਓ, ਮਹੀਨਾ ਖਾ ਲਓ, ਮਹੀਨਾ ਛੱਡ ਦਿਓ, ਫਿਰ ਮਹੀਨਾ ਖਾ ਲਓ, ਇਸ ਤਰ੍ਹਾਂ ਤਿੰਨ ਚਾਰ ਵਾਰੀ ਕਰੋ, ਮਿਸਕੈਰੇਜ ਨਹੀਂ ਹੋਏਗਾ। ਤੇ ਨੰਬਰ ਦੋ, ਜਿਹੜੇ ਆਪਣੇ ਨਮਰਦੀ ਦੇ ਸ਼ਿਕਾਰ ਮੇਰੇ ਵੀਰ, ਉਹ ਆਣ ਕੇ ਮਿਲ ਸਕਦੇ ਆ। ਕਈਆਂ ਦੇ ਬੱਚਾ ਇਸ ਕਰਕੇ ਵੀ ਨਹੀਂ ਹੁੰਦਾ ਕਿ ਉਹ ਨਮਰਦੀ ਦੇ ਸ਼ਿਕਾਰ ਇਸ ਤਰ੍ਹਾਂ ਕਿ ਉਹਨਾਂ ਦੇ ਜੋ ਵੀ ਗੁਪਤ ਅੰਗ ਆ ਉਹਦੀ ਥੋੜ੍ਹੀ ਬਹੁਤੀ ਸਟੈਂਡਿੰਗ ਆਉਂਦੀ ਆ, ਜਾਂ ਉਹ ਇੱਕ ਦੋ ਮਿੰਟ ਹੀ ਕੱਢਦੇ ਆ। ਇੱਕ ਦੋ ਮਿੰਟ ਦੇ ਨਾਲ ਕਿਉਂਕਿ ਯੂਟਰ ਖੁੱਲ੍ਹਦਾ ਵੀ ਨਹੀਂ ਗਾ ਤੇ ਉਹ ਉਸੇ ਵੇਲੇ ਹੀ ਖਾਰਜ ਹੋ ਜਾਂਦੇ ਆ ਤੇ ਯੂਟਰ ਤੱਕ ਪਹੁੰਚ ਹੀ ਨਹੀਂ ਪਾਉਂਦੇ। ਉਹਨਾਂ ਵੀਰਾਂ ਲਈ ਵੀ ਵਧੀਆ ਦਵਾਈ ਹੈਗੀ ਆ, ਕਿਉਂਕਿ ਉਹਦੇ ਲਈ ਇੱਕ ਦੇਸੀ ਦਵਾਈ ਤਿਆਰ ਕੀਤੀ ਗਈ ਆ, ਉਹਦੇ ਨਾਲ ਬੈਦਨਾਥ ਕੰਪਨੀ ਦੀਆਂ ਗੋਲੀਆਂ ਨੇ, ਜਿਹੜਾ ਕਿ ਇਹਨੂੰ ਵੀਰਜ ਨੂੰ ਪੇਸਟ ਵਰਗਾ ਬਣਾ ਦਿੰਦੇ ਆ। ਜਿਹੜਾ ਜਦੇ ਨਿਕਲ ਜਾਂਦਾ ਉਹ ਪੇਸਟ ਵਰਗਾ ਬਣ ਜਾਣਾ, ਕਮ ਸੇ ਕਮ ਵੀਹ ਮਿੰਟ ਜਾਂ ਅੱਧਾ ਘੰਟਾ ਨਹੀਂ ਨਿਕਲੇਗਾ, ਕਿਉਂਕਿ ਜਦੋਂ ਤੱਕ ਯੂਟਰ ਦਾ ਮੂੰਹ ਖੁੱਲ੍ਹ ਜਾਏਗਾ ਤੇ ਸਪਰਮ ਜਿਹੜੇ ਅੰਦਰ ਜਾਣੇ ਸ਼ੁਰੂ ਹੋ ਜਾਣਗੇ। ਬਹੁਤ ਮੇਰੇ ਵੀਰਾਂ 'ਚ ਵੇਖਣ ਨੂੰ ਆਇਆ ਕਿ ਇਹ ਵੀਕਨੈਸ ਬਹੁਤ ਜ਼ਿਆਦਾ ਵਾ, ਕਈ ਤੇ ਬਿਲਕੁਲ ਹੀ ਖਤਮ ਹੋਏ ਨੇ ਨਸ਼ੇ ਦੇ ਸ਼ਿਕਾਰ ਜਿਹੜੇ, ਉਹਨਾਂ ਨੇ ਤਾਂ ਖਤਮ ਹੋਣਾ ਹੀ ਆ, ਬਾਕੀ ਆਮ ਮੁੰਡੇ ਵੀ, ਕਿਉਂਕਿ ਉਹਨਾਂ ਦਾ ਕਾਰਨ ਇਹੀ ਆ ਕਿ ਉਹ ਖਾ ਕੇ ਲੰਮੇ ਪਏ ਰਹਿੰਦੇ ਆ, ਕੋਈ ਵਰਜਿਸ਼ ਵਗੈਰਾ ਹੈ ਨਹੀਂ ਆ ਤੇ ਆਪਣਾ ਕੰਮਕਾਰ ਵੀ ਕੋਈ ਨਹੀਂ ਆ ਤੇ ਖੁਰਾਕਾਂ ਵੀ ਉੱਦਾਂ ਦੀਆਂ ਹੀ ਆ।
ਹੂੰ ਹੂੰ
ਇਸ ਕਰਕੇ ਉਹ ਨੌਜਵਾਨ ਵੀ ਮੈਨੂੰ ਮਿਲ ਸਕਦੇ ਆ ਜਿਹੜੇ ਜ਼ਿੰਦਗੀ ਤੋਂ ਨਿਰਾਸ਼ ਹੋਏ ਆ, ਉਹਨਾਂ ਦੀ ਜ਼ਿੰਦਗੀ 'ਚ ਖੁਸ਼ਹਾਲੀ ਆਵੇਗੀ, ਬਿਲਕੁਲ ਇਹ ਗਰੰਟੀ ਆ, ਬਿਲਕੁਲ ਸਹੀ ਹੋ ਜਾਏਗਾ।
ਹੂੰ ਸੋ ਡਾਕਟਰ ਸਾਹਿਬ, ਸ਼ੁਰੂ ਤੋਂ ਤੁਸੀਂ ਗੱਲ ਕੀਤੀ ਪਹਿਲਾਂ ਅ, ਪ੍ਰਸ਼ਾਦ ਦੀ, ਉਹ ਪ੍ਰਸ਼ਾਦ ਕਿਸ ਚੀਜ਼ ਦਾ, ਵੀ ਉਹ ਪ੍ਰਸ਼ਾਦ ਨਾਲ ਕੀ ਲਾਭ ਮਿਲਦਾ ਹੈਗਾ?
ਦੇਖੋ ਜੀ, ਇਹ ਪ੍ਰਸ਼ਾਦ ਡੇਰਾ ਬਾਬਾ ਨਾਨਕ ਗੁਰਦੁਆਰਾ, ਉਹਨਾਂ ਦੇ ਨਾਲ ਚੋਲਾ ਸਾਹਿਬ ਗੁਰਦੁਆਰਾ ਵਾ, ਉਹਨਾਂ ਦੇ ਸਾਰੇ ਖਾਨਦਾਨ ਨੂੰ ਬਾਬਾ ਨਾਨਕ ਵਰ ਦੇ ਕੇ ਗਿਆ, ਕਿਉਂਕਿ ਉਹਨਾਂ ਦਾ ਹੀ ਖਾਨਦਾਨ ਆ, ਸਾਰਾ ਬੇਦੀ ਖਾਨਦਾਨ ਆ।
ਹੂੰ ਹੂੰ ਹੂੰ
ਉਹਨਾਂ ਦੀ ਲੜਕੀ ਸਾਡੇ ਰਿਸ਼ਤੇਦਾਰੀ 'ਚ ਵਿਆਹੀ ਹੋਈ ਆ ਤੇ ਉਹ ਸਾਰੇ ਖਾਨਦਾਨ ਨੂੰ ਪ੍ਰਸ਼ਾਦ ਆ।
ਹੂੰ
ਉਹ ਮੈਨੂੰ ਇੱਥੇ ਪ੍ਰਸ਼ਾਦ ਦੇ ਜਾਂਦੀ ਆ ਅਰਦਾਸ ਕਰਕੇ, ਅਰਦਾਸ ਕਰਕੇ ਅੱਗੇ ਮੈਂ ਦੇ ਦਿੰਦਾ, ਜਿਹਦਾ ਕੋਈ ਪੈਸਾ ਨਹੀਂ। ਇਹ ਬਾਬੇ ਨਾਨਕ ਤੋਂ ਲੈ ਕੇ ਉਦੋਂ ਤੋਂ ਵਰ ਵਾ ਤੇ ਉਹ ਵਾਕਿਆ ਹੀ ਜਿਹੜਾ ਤੇ ਉਹਦੇ ਵਿਧੀ ਦੇ ਨਾਲ ਵਰਤ ਲੈਂਦਾ।
ਹੂੰ ਹੂੰ ਉਹ ਕਿੰਨਾ ਕਿੰਨਾ ਲੋਕਾਂ ਨੂੰ ਫਾਇਦਾ ਮਿਲਦਾ ਉਸ ਪ੍ਰਸ਼ਾਦ ਨੂੰ?
ਉਹ ਜਿਨ੍ਹਾਂ ਦੇ ਲੜਕੀਆਂ ਨੇ ਪਹਿਲਾਂ, ਉਹਨਾਂ ਲੋਕਾਂ ਨੂੰ ਫਾਇਦਾ ਮਿਲਦਾ ਵਾ।
ਹੂੰ ਹੂੰ
ਜਿਨ੍ਹਾਂ ਦੇ ਪਹਿਲਾ ਬੱਚਾ ਵਾ ਉਹਨਾਂ ਨੂੰ ਤਾਂ ਉਹ ਤਾਂ ਮੇਰੇ ਵੀਰ ਆਉਣ ਦੀ ਕੋਸ਼ਿਸ਼ ਨਾ ਹੀ ਕਰਨ, ਕਿਉਂਕਿ ਕੁਦਰਤ ਦੀ ਦੇਣ ਆ, ਪਹਿਲਾਂ ਘਰ ਦੇ ਵਿੱਚ ਕੋਈ ਨਾ ਕੋਈ ਜੀਵ ਤੇ ਆਉਣਾ ਚਾਹੀਦਾ ਵਾ, ਕਿ ਉਹਦਾ ਰਾਹ ਤੇ ਖੁੱਲ੍ਹਣਾ ਚਾਹੀਦਾ ਨਾ।
ਹੂੰ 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 ਹੂੰ
ਤੇ ਜਦੋਂ ਆਪਣੇ ਘਰ ਲੜਕੀ ਪੈਦਾ ਹੋ ਗਈ ਆ, ਉਹ ਮੇਰਾ ਵੀਰ ਆ ਸਕਦਾ ਲੜਕੇ ਦੀ ਪ੍ਰਸ਼ਾਦ ਲੈਣ ਲਈ, ਜਾਂ ਜਿਹਦੇ ਇੱਕ ਵਾ ਜਾਂ ਦੋ ਆ, ਉਹ ਮੇਰਾ ਵੀਰ ਪ੍ਰਸ਼ਾਦ ਲੈ ਸਕਦਾ।
ਹੂੰ ਹੂੰ
ਬਲਕਿ ਦੂਸਰਾ ਜਿਹੜਾ ਜਿਹਦੇ ਬੱਚਾ ਨਹੀਂ, ਉਹ ਮੇਰਾ ਵੀਰ ਕੋਸ਼ਿਸ਼ ਨਾ ਕਰੇ ਆਉਣ ਦੀ।
ਨਹੀਂ, ਜੇ ਆਪਾਂ ਗੱਲ ਕਰੀਏ ਜਿੱਦਾਂ ਲੜਕਾ ਲੜਕੀ, ਇਹ ਪਰਮਾਤਮਾ ਦੀ ਦੇਣ ਆਪਾਂ ਕਹਿ ਸਕਦੇ ਹਾਂ ਕਿ ਇਹਦੇ ਵਿੱਚ ਆਪਾਂ ਆਪਣੇ ਨਾਲ ਵੀ ਉਹਨੂੰ ਆਪਾਂ ਸਟ- ਦਵਾਈ ਖਾ ਕੇ ਸਟੈਂਡ ਕਰ ਸਕਦੇ ਹਾਂ?
ਦੇਖੋ ਜੀ, ਹੈ ਤਾਂ ਪਰਮਾਤਮਾ ਦੀ ਦੇਣੀ ਆ, ਕਿਉਂਕਿ ਬਾਬਾ ਨਾਨਕ ਉਹ ਵੀ ਇੱਕ ਪਰਮਾਤਮਾ ਹੀ ਸੀਗਾ। ਉਹ ਡੇਰਾ ਬਾਬਾ ਨਾਨਕ ਗੁਰਦੁਆਰਾ ਜਿਹੜਾ ਬਟਾਲੇ ਤੋਂ ਅੱਗੇ, ਉੱਥੇ ਚੋਲਾ ਸਾਹਿਬ ਗੁਰਦੁਆਰਾ ਵਾ।
ਹੂੰ ਹੂੰ ਹੂੰ
ਚੋਲਾ ਸਾਹਿਬ ਵਾਲਿਆਂ ਦੇ ਘਰੋਂ ਕੁੜੀ ਵਿਆਹੀ ਆ ਸਾਡੀ ਰਿਸ਼ਤੇਦਾਰੀ 'ਚ, ਉਹਨਾਂ ਨੂੰ ਸਾਰੇ ਟੱਬਰ ਨੂੰ ਬਾਬਾ ਨਾਨਕ ਦਾ ਹੀ ਵਰ ਉਦੋਂ ਤੋਂ ਹੀ ਕਿ ਜਿਹਨੂੰ ਵੀ ਪ੍ਰਸ਼ਾਦ ਦੋਗੇ ਉਹਨਾਂ ਦੇ ਲੜਕੀਆਂ ਹੀ ਹੋ ਜਾਣਗੀਆਂ।
ਹੂੰ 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 ਹੂੰ
ਔਰ ਉਸ ਪਰਿਵਾਰ ਦੇ ਵਿੱਚੋਂ ਜਿਹੜੇ ਤੇ ਲਾਲਚੀ ਨੇ ਉਹਨਾਂ ਦਾ ਪ੍ਰਸ਼ਾਦ ਕੰਮ ਨਹੀਂ ਕਰਦਾ, ਜਿਹੜੇ ਫ੍ਰੀ ਦਿੰਦੇ ਨੇ ਉਹ ਹੰਡਰਡ ਪਰਸੈਂਟ ਗਰੰਟੀ ਨਾਲ ਹੀ ਹੁੰਦਾ, ਕਿਉਂਕਿ ਮੈਂ ਵੀ ਦਿੱਤਾ ਵਾ ਬਹੁਤ ਜਣਿਆਂ ਨੂੰ ਤੇ ਬਾਬੇ ਦੀ ਮਿਹਰ ਹੋਈ ਆ, ਸਾਰਿਆਂ ਦੇ ਲੜਕੇ ਹੋਏ ਆ।
ਹੂੰ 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 ਹੂੰ
ਤੇ ਨੰਬਰ ਦੋ, ਉਹ ਵਿਧੀ ਹੁੰਦੀ ਉਹਦੀ, ਉਹਦੇ ਵਿੱਚ ਜੋ ਪਰਹੇਜ਼ ਦੱਸਣੇ ਆ ਪੂਰੇ ਤਰੀਕੇ ਨਾਲ ਉਹ ਕੀਤੇ ਜਾਣ ਤੇ ਬਿਲਕੁਲ ਹੀ ਲੜਕਾ ਹੀ ਹੋਵੇਗਾ।
ਹੂੰ
ਕਿਉਂਕਿ ਜੇ ਵਿੱਚ ਜਿਵੇਂ ਆਪਾਂ ਕਹਿ ਦਿੰਦੇ ਹਾਂ ਸਵਾ ਮਹੀਨਾ ਮੀਟ ਸ਼ਰਾਬ ਨੂੰ ਹੱਥ ਨਹੀਂ ਲਾਉਣਾ, ਜਾਂ ਹੋਰ ਆਪਾਂ ਕਹਿ ਦਿੰਦੇ ਉਹ ਪ੍ਰਸ਼ਾਦ ਨੂੰ ਪਹਿਲਾਂ ਲਿਜਾ ਕੇ ਨਹੀਂ ਰੱਖਣਾ, ਬੱਚਾ ਕਨਸੀਵ ਹੋਏ ਤੇ ਇੱਕ ਮਹੀਨੇ ਦੇ ਵਿੱਚ ਆਉਣਾ ਵਾ ਪ੍ਰਸ਼ਾਦ ਲੈਣ, ਤੇ ਉਦੋਂ ਹੀ ਉਹਦਾ ਵਰਤਣ ਦੀ ਵਿਧੀ ਦੱਸੀ ਜਾਵੇਗੀ।
ਹੂੰ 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 ਸੋ ਡਾਕਟਰ ਸਾਹਿਬ, ਦੇਖਣ 'ਚ ਇਹ ਵੀ ਆਇਆ ਵੀ ਵਿਆਹ ਤੋਂ ਕਈ ਕਈ ਸਾਲ ਤੱਕ ਜਿਹੜਾ ਉਹਨਾਂ ਦੇ ਔਲਾਦ ਨਹੀਂ ਉਹਨਾਂ ਨੂੰ ਹੁੰਦੀ ਹੈਗੀ, ਕੀ ਕਾਰਨ ਕੀ ਹੈਗਾ ਉਹ ਤੇ ਤੁਸੀਂ ਉਸ ਉਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰ੍ਹਾਂ ਉਹਨੂੰ ਠੀਕ ਕਰਦੇ ਹੋ?
ਦੇਖੋ ਜੀ, ਮੈਂ ਤੁਹਾਨੂੰ ਦੱਸ ਰਿਹਾ ਕਿ ਕਈ ਵਾਰੀ ਲੇਡੀ ਦੀ ਅੰਦਰ ਪ੍ਰੋਬਲਮ ਹੁੰਦੀ ਆ, ਨਾੜਾਂ ਬਲੋਕ ਹੋ ਜਾਣੀਆਂ ਜਾਂ ਬੱਚੇਦਾਨੀ ਦੇ ਮੂੰਹ ਅੱਗੇ ਰਸੌਲੀ ਬਣ ਜਾਣੀ, ਕਿਉਂਕਿ ਉਹਦੇ ਨਾਲ ਨਾ ਤਾਂ ਬਲੀਡਿੰਗ ਆਉਣੀ ਟਾਈਮ ਨਾਲ ਤੇ ਨਾ ਸਪਰਮ ਹੀ ਅੰਦਰ ਜਾਣੇ ਆ, ਮੂੰਹ ਦੇ ਅੱਗੇ ਰਸੌਲੀ ਆ, ਰਸਤਾ ਹੀ ਬੰਦ ਹੋ ਗਿਆ।
ਹੂੰ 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 ਹੂੰ
ਨੰਬਰ ਦੋ, ਐਗ ਸਾਈਜ਼ ਪੂਰਾ ਨਾ ਬਣਨਾ।
ਹੂੰ
ਬਾਕੀ ਰਸੌਲੀ ਦੀ ਵੀ ਮੇਰੇ ਕੋਲ ਦਵਾਈ ਹੈਗੀ ਆ, ਰਸੌਲੀ ਵੀ ਬਾਹਰ ਨਿਕਲ ਜਾਵੇਗੀ।
ਹੂੰ
ਜੇ ਕੋਈ ਜ਼ਿਆਦਾ ਵੱਡੀ ਆ ਫੇਰ ਤੇ ਚਲੋ ਮਾਲਕ ਦੇ ਸਹਾਰੇ ਹੀ ਆ, ਤੇ ਜੇ ਕੋਈ ਛੋਟੀ ਆ, ਕੋਈ ਪੱਚੀ ਤੀਹ ਐਮ ਐਮ ਦੇ ਕਰੀਬ ਆ, ਉਹ ਤਾਂ ਨਿਕਲ ਜੇਗੀ।
ਹੂੰ ਹੂੰ ਹੂੰ
ਪੱਚੀ ਤੀਹ ਐਮ ਛੋਟਾ ਜਿਹਾ ਹੀ ਇੱਕ ਅਹ, ਛੋਲਿਆਂ ਦੇ ਦਾਣੇ ਜਿੰਨਾ ਬਣ ਜਾਂਦਾ ਵਾ, ਕਿਉਂਕਿ ਇੱਕ ਜੇ ਬਰੀਕ ਧਾਗਾ ਹੁੰਦਾ, ਉਹ ਇੱਕ ਐਮ ਐਮ ਹੁੰਦਾ। ਇਸ ਕਰਕੇ ਜਿਹੜੀ ਬਹੁਤੀ ਵੱਡੀ ਆ ਇਸ ਉਹ ਨਹੀਂ ਨਿਕਲ ਸਕਦੀ, ਬਾਕੀ ਛੋਟੀਆਂ ਨਿਕਲ ਜਾਣਗੀਆਂ ਤੇ ਉਹ ਵੀ ਮੇਰੇ ਵੀਰ ਆ ਕੇ ਦਵਾਈ ਲੈ ਸਕਦੇ ਆ। ਬਾਕੀ ਲੇਡੀ ਦੇ ਵਿੱਚ ਹੋਰ ਵੀ ਕਈ ਤਰ੍ਹਾਂ ਦੇ ਪ੍ਰੋਬਲਮ ਆਉਂਦੀਆਂ, ਜਿੱਦਾਂ ਹਾਰਮੋਨ ਦੀ ਕਮੀ ਹੋ ਗਈ ਜਾਂ ਮੰਨ ਲਓ ਕਿ ਉਹ- ਉਹਦੇ ਅੰਦਰ ਹੋਰ ਵੀ ਕਮਜ਼ੋਰੀ ਕਈ ਤਰ੍ਹਾਂ ਦੀਆਂ ਆ ਜਾਂਦੀਆਂ, ਜਿੱਦਾਂ ਸ- ਉਹਨਾਂ ਦਾ ਸਰੀਰ ਬਿਲਕੁਲ ਹੀ ਟੁੱਟਿਆ ਰਹਿਣਾ, ਇਸ ਕੰਮ ਨੂੰ ਦਿਲ ਹੀ ਨਾ ਕਰਨਾ, ਕਿਉਂਕਿ ਉਹ ਚਿੜਚਿੜਾਪਨ ਆ ਜਾਂਦਾ। ਇਸ ਕਰਕੇ ਉਹਦਾ ਧਿਆਨ ਹੀ ਨਹੀਂ ਉਸ ਪਾਸੇ ਜਾਣਾ। ਉਹ ਸਾਰਾ ਕੁਝ ਸਹੀ ਹੋ ਜਾਏਗਾ, ਕਿਉਂਕਿ ਦੋਨਾਂ ਦੇ ਮੀਆਂ ਬੀਬੀ ਦੀ ਮਰਜ਼ੀ ਨਾਲ ਹੁੰਦਾ ਵਾ। ਤੇ ਨੰਬਰ ਦੋ, ਲੇਡੀਜ਼ ਜਿਹੜੀ ਆ, ਜਦੋਂ ਬਲੀਡਿੰਗ ਉਹਨੂੰ ਆਉਂਦੀ ਆ, ਉਦੋਂ ਤੋਂ ਦਿਨ ਗਿਣ ਲੈਣੇ ਆ। ਜੇ ਤਾਂ ਮਹੀਨਾ ਤੀਹ ਦਿਨ ਦਾ ਪੂਰਾ, ਫੇਰ ਤੇ ਉਹਨੂੰ ਗਿਆਰਾਂ ਦਿਨ ਨਾਗਾ ਪਾ ਦਿਓ ਵੀ ਜਿੱਦਣ ਬਲੀਡਿੰਗ ਸ਼ੁਰੂ ਹੋਈ ਉਦੋਂ ਤੋਂ ਲੈ ਕੇ ਗਿਆਰਾਂ ਦਿਨ ਨਾਗਾ ਪਾਉਣਾ ਵਾ। ਫਿਰ ਬਾਰ੍ਹਵੇਂ, ਤੇਰ੍ਹਵੇਂ ਤੇ ਚੌਦ੍ਹਵੇਂ ਟਰਾਈ ਕਰਨੀ ਹੈ, ਕਿਉਂਕਿ ਜਿਹਦਾ ਤੀਹ ਦਿਨ ਦਾ ਮਹੀਨਾ, ਉਹਦੇ ਤੇਰ੍ਹਵੀਂ ਦਿਨੀ ਜਾ ਕੇ ਐਵੀਲੇਸ਼ਨ ਹੁੰਦਾ, ਤੇਰ੍ਹਵੀਂ ਜਾਂ ਚੌਦ੍ਹਵੀਂ। ਬੰਦੇ ਦੇ ਸਪਰਮ ਅੰਦਰ ਗਏ, ਬਹੱਤਰ ਘੰਟੇ ਜਿੰਦੇ ਰਹਿੰਦੇ ਆ। ਲੇਡੀ ਦੇ ਐਗ ਬਣਨਾ ਮਹੀਨੇ 'ਚ ਇੱਕ ਵਾਰੀ, ਉਹ ਵੀ ਛੱਤੀ ਘੰਟੇ ਲਈ। ਉਹੀ ਟਾਈਮ ਹੁੰਦਾ ਬੱਚਾ ਠਹਿਰਨ ਦਾ। ਅੱਗੋਂ ਪਿੱਛੋਂ ਕੋਈ ਬੱਚਾ ਨਹੀਂ ਠਹਿਰਦਾ। ਉਹ ਮੇਰੇ ਵੀਰ, ਇਹ ਗੱਲ ਨੂੰ ਨੋਟ ਕਰ ਲਓ ਕਿ ਜਦੋਂ ਇਹ ਟਾਈਮ ਆਉਂਦਾ, ਜਿਨ੍ਹਾਂ ਦਾ ਮਹੀਨਾ ਘਟ ਕੇ ਆਉਂਦਾ, ਅਠਾਈ ਦਿਨ ਦਾ ਹੋ ਗਿਆ, ਉਹਨਾਂ ਨੂੰ ਦਸ ਦਿਨ ਪਰਹੇਜ਼ ਕਰਨਾ ਵਾ ਤੇ ਗਿਆਰ੍ਹਵੇਂ ਬਾਰ੍ਹਵੇਂ ਦਿਨ ਉਹ ਟਰਾਈ ਕਰਨੀ ਆ। ਤੇ ਇਸ ਕਰਕੇ ਮੇਰੇ ਵੀਰ, ਇਹਨਾਂ ਗੱਲਾਂ ਨੂੰ ਨੋਟ ਕਰ ਲਓ ਤੇ ਬਿਲਕੁਲ।
ਸਰ, ਗੱਲ ਕਰਦੇ ਹਾਂ, ਜਿਹੜੀ ਤੁਸੀਂ ਦਵਾਈ ਦੀ ਗੱਲ ਕਰਦੇ ਪਏ ਹੋ, ਉਹ ਤੁਸੀਂ ਆਪ ਤਿਆਰ ਕਰਦੇ ਹੋ ਕਿ ਜਾਂ ਆਮ ਹੀ ਬਾਜ਼ਾਰ 'ਚ ਮਿਲ ਜਾਂਦੀ ਆ? ਇਹਦੇ ਬਾਰੇ ਸਾਨੂੰ ਦੱਸੋ ਯਾਰ।
ਨਹੀਂ ਜੀ, ਇਹ ਮੈਂ ਆਪ ਤਿਆਰ ਕਰਦਾ ਹਾਂ। ਦੇਸੀ ਦਵਾਈ ਆ, ਇਹਦੇ 'ਚ ਹੀ ਮੈਂ ਬੀਐਮਐਸ ਕੀਤੀ ਹੈ। ਇਹ ਮੇਰੇ ਆਪਣੇ ਪ੍ਰੈਕਟੀਕਲ ਨੇ, ਮੇਰੀ ਆਪਣੀ ਕਾਢ ਆ। ਤੇ ਬਾਕੀ ਤਕਰੀਬਨ ਕੋਈ ਵੀ ਪ੍ਰੋਬਲਮ ਹੱਲ ਹੋ ਜਾਏਗੀ। ਉਹਦੇ ਲਈ ਜੋ ਮੈਂ ਟੈਸਟ ਲਿਖਾਂਗਾ, ਉਹ ਪਹਿਲਾਂ ਮੈਨੂੰ ਫੋਨ ਲਾਓ, ਮੈਂ ਤੁਹਾਨੂੰ ਉਹਦੇ ਬਾਰੇ ਦੱਸਾਂਗਾ ਵੀ ਕੀ ਕੀ ਟੈਸਟ ਕਰਾ ਕੇ ਆਉਣਾ ਵਾ। ਬਾਕੀ ਜਿਨ੍ਹਾਂ ਜਨਾਨੀਆਂ ਦੇ ਗੋਡਿਆਂ 'ਚ ਦਰਦ ਜ਼ਿਆਦਾ ਹੁੰਦੀ ਹੈ ਜਾਂ ਮੋਢਿਆਂ 'ਚ ਹੁੰਦੀ ਹੈ ਜਾਂ ਕੂਹਣੀਆਂ 'ਚ ਹੁੰਦੀ ਹੈ, ਇੱਕ ਯੂਰਿਕ ਐਸਿਡ ਦੀ ਪ੍ਰੋਬਲਮ ਹੋ ਜਾਂਦੀ ਹੈ ਤੇ ਗਠੀਏ ਦੀ ਪ੍ਰੋਬਲਮ ਹੋ ਜਾਂਦੀ ਹੈ, ਉਹਦੀ ਵੀ ਮੈਂ ਦਵਾਈ ਤਿਆਰ ਕੀਤੀ ਆ। ਜਿਹੜੀ ਵੀ ਲੇਡੀ ਪੰਦਰਾਂ ਦਿਨ ਲੈ ਲੈਂਦੀ ਆ, ਉਹਦਾ ਯੂਰਿਕ ਐਸਿਡ ਤੇ ਗਠੀਆ ਖਤਮ ਹੋ ਜਾਂਦਾ। ਇਹ ਵੀ ਮੇਰੀ ਆਪਣੀ ਕਾਢ ਆ, ਬਿਲਕੁਲ ਸਹੀ ਹੋ ਜਾਂਦਾ। ਇੱਕ ਵਾਰੀ ਲੈ ਕੇ ਤੁਸੀਂ ਦੇਖੋ, ਉਹਦਾ ਕੋਈ ਏਡੀ ਕੀਮਤ ਨਹੀਂ, ਬਿਲਕੁਲ ਹੀ ਇੱਕ ਸਸਤੇ ਵਾਲੀ ਗੱਲ ਹੀ ਆ ਤੇ ਬਿਲਕੁਲ ਗਰੰਟੀ ਨਾਲ ਠੀਕ ਹੋ ਜਾਏਗਾ। ਬਾਕੀ ਇਹ ਨਮਰਦੀ ਦਾ ਜਿਹੜਾ ਕਾਰਨ ਆ ਮੁੰਡਿਆਂ ਦਾ, ਇਹ ਦੇਖੋ ਜੀ, ਖੁਰਾਕ ਤਾਂ ਅੱਜ ਕੱਲ੍ਹ ਹੈ ਨਹੀਂ ਆ, ਤੇ ਬਾਕੀ ਇਹ ਜਿਹੜੇ ਪੁੱਠੇ ਕੰਮ ਕਰਦੇ ਆ, ਹੱਥ ਕਰਨੀ ਜਾਂ ਨਸ਼ੇ ਕਰਨੇ ਆ, ਉਹਦੇ ਨਾਲ ਬਿਲਕੁਲ ਹੀ ਡੈੱਡ ਹੋ ਜਾਂਦੇ ਆ।
ਹੂੰ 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 ਹੂੰ
ਤੇ ਉਹਨਾਂ ਨੂੰ ਵੀ ਘਬਰਾਉਣ ਦੀ ਕੋਈ ਲੋੜ ਨਹੀਂ, ਸਿੱਧੇ ਰਸਤੇ ਪੈਣ ਔਰ ਇੱਕ ਵਾਰੀ ਆ ਕੇ ਮਿਲੋ ਤੇ ਆਪਣਾ ਜੀਵਨ ਜਿਹੜਾ ਵਾ ਇਹਨੂੰ ਸੁਧਾਰੋ, ਤੇ ਗਾਂਹ ਤੁਹਾਡੀ ਜਿਹੜੀ ਜ਼ਿੰਦਗੀ ਆ ਉਹ ਸਫਲ ਰਹੇਗੀ, ਬੱਚਾ ਹੋਣ ਦੇ ਕਾਬਲ ਹੋ ਜਾਓਗੇ, ਕਿਉਂਕਿ ਸਪਰਮ ਬਿਲਕੁਲ ਹੀ ਖਤਮ ਕਰ ਲਏ ਤੁਸੀਂ।
ਹੂੰ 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 ਹੂੰ
ਇਸ ਕਰਕੇ ਜਿਹੜੀ ਤੁਹਾਡੇ ਉਹ ਸੈਕਸ ਦੀ ਵੀਕਨੈਸ ਆ, ਉਹਦੇ 'ਚ ਵੀ ਪ੍ਰੋਬਲਮ ਬਹੁਤ ਜ਼ਿਆਦਾ ਆਉਂਦੀ ਆ।
ਹੂੰ ਹੂੰ ਹੂੰ
ਇੱਥੇ ਮੇਰੇ ਕੋਲ ਨਵੇਂ ਵਿਆਹੇ ਮੁੰਡੇ ਆਉਂਦੇ ਕਈ, ਉਹਨਾਂ ਦੇ ਬਿਲਕੁਲ ਹੀ ਜ਼ਿਆਦਾ ਪ੍ਰੋਬਲਮ ਆ।
ਹੂੰ
ਬੱਚਾ ਤਾਂ ਉਹਨਾਂ ਦੇ ਕੀ ਹੋਣਾ ਵਾ, ਉਹ ਇੰਨੀ ਪ੍ਰੋਬਲਮ ਆ ਕਿ ਉਹ ਦੱਸਦੇ, ਕਹਿੰਦੇ ਵੀ ਮੈਂ ਤੇ ਸੁਹਾਗ ਰਾਤ ਵੀ ਉੱਦਾਂ ਹੀ ਰਹਿ ਗਿਆ।
ਹੂੰ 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 ਹੂੰ
ਤੇ ਇਹੋ ਜਿਹੀ ਗੱਲ ਆ, ਤੇ ਮੇਰੇ ਵੀਰ ਆ ਕੇ ਦਵਾਈ ਲਓ ਤੇ ਆਪਣਾ ਜੀਵਨ ਸਫਲ ਕਰੋ।
ਇਹ ਕਿੰਨੇ ਕੁ ਤੁਹਾਡੇ ਕੋਲ ਜਿਹੜੇ ਅੱਜ ਤੱਕ ਜਿਹੜੇ ਬੇਔਲਾਦ ਜੋੜੇ ਆ ਚੁੱਕੇ ਨੇ ਤੇ ਕਿੰਨੇ ਕੁ ਨੂੰ ਜਿਹੜਾ ਆਰਾਮ ਮਿਲ ਚੁੱਕਾ ਹੈ?
ਦੇਖੋ ਜੀ, ਮੇਰੇ ਕੋਲ ਕਾਫੀ ਦੁਨੀਆ ਆ ਚੁੱਕੀ ਆ, ਮੈਨੂੰ ਇੱਥੇ ਬੈਠੇ ਪੰਦਰਾਂ ਸਾਲ ਹੋ ਗਏ ਆ।
ਹੂੰ ਹੂੰ
ਪਹਿਲਾਂ ਮੈਂ ਵੀਡੀਓ ਨਹੀਂ ਦਿੱਤੀ, ਵੈਸੇ ਹੀ ਕਰਦਾ ਸੀਗਾ ਆਫਲਾਈਨ ਹੀ, ਹੁਣ ਆਨਲਾਈਨ ਵੀਡੀਓ ਚੜ੍ਹ ਗਈ ਆ।
ਹੂੰ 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 ਹੂੰ
ਬੜੀ ਦੂਰੋਂ ਦੂਰੋਂ ਆਏ ਆ ਲੋਕ ਮੇਰੇ ਕੋਲ, ਯੂ ਐਸ ਏ ਤੱਕ ਆਏ ਨੇ।
ਹੂੰ ਹੂੰ
ਤਕਰੀਬਨ ਤਕਰੀਬਨ ਸਾਰਿਆਂ ਦੇ ਹੀ ਹੋ ਗਿਆ।
ਹੂੰ ਹੂੰ ਹੂੰ
ਸੌ ਦੇ ਵਿੱਚੋਂ ਜੇ ਇੱਕ ਰਹਿ ਵੀ ਗਿਆ ਹੋਵੇਗਾ ਤੇ ਕੋਈ ਉਹ ਵੱਡਾ ਪਾਪੀ ਹੋਵੇਗਾ ਜਿਹਦੇ ਰਹਿ ਗਿਆ ਹੋਵੇਗਾ, ਕਿਉਂਕਿ ਕੁਦਰਤ ਦੀ ਦੇਣ ਆ ਕਿ ਆਪਣੇ ਕੀਤੇ ਕਰਮਾਂ ਦਾ ਕੁਝ ਫਲ ਵੀ ਮਿਲਦਾ।
ਹੂੰ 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 ਹੂੰ
ਬਾਕੀ ਨੜਿੰਨਵੇਂ ਤੇ ਬਿਲਕੁਲ ਹੀ ਸਹੀ ਹੋ ਜਾਂਦਾ ਵਾ।
ਹੂੰ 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 ਤੇ ਮਤਲਬ ਕਿ ਮਰੀਜ਼ ਨੂੰ ਇੱਥੇ ਖੁਦ ਆਉਣਾ ਪੈਂਦਾ ਕਿ ਜਾਂ ਤੁਸੀਂ ਡਾਕ ਰਾਹੀਂ ਵੀ ਦਵਾਈ ਭੇਜਦੇ ਆ?
ਨਹੀਂ, ਮਰੀਜ਼ ਆਪ ਹੀ ਚੱਲ ਕੇ ਆਵੇ, ਆਪਣੀਆਂ ਰਿਪੋਰਟਾਂ ਨਾਲ ਲੈ ਕੇ ਆਵੇ।
ਹੂੰ ਹੂੰ ਹੂੰ
ਮੈਂ ਉਹਨਾਂ ਰਿਪੋਰਟਾਂ ਨੂੰ ਚੈੱਕ ਕਰਨਾ ਵਾ, ਪਹਿਲਾਂ ਦੇਖਣਾ, ਪੜ੍ਹਨਾ ਉਹਨੂੰ, ਮੈਂ ਉਹਦੀ ਸਟੱਡੀ ਕਰਨੀ ਆ ਵੀ ਇਹਦੇ 'ਚ ਕੀ ਪ੍ਰੋਬਲਮ ਆ, ਉਹਦੇ ਮੁਤਾਬਕ ਮੈਂ ਦਵਾਈ ਦੇਣੀ ਆ।
ਹੂੰ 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 ਹੂੰ
ਤੇ ਬਿਲਕੁਲ ਸਾਰੀ ਦੇਸੀ ਦਵਾਈ ਆ ਇਹ, ਜਿਹਦਾ ਕੋਈ ਸਾਈਡ ਇਫੈਕਟ ਨਹੀਂ ਹੁੰਦਾ।
ਹੂੰ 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 ਹੂੰ
ਕੁਛ ਤੇ ਕੰਪਨੀਆਂ ਦੇ ਨੇ, ਆਹ ਝੰਡੂ, ਡਾਬਰ, ਜਿੰਨੀਆਂ ਵਧੀਆ ਕੰਪਨੀਆਂ ਨੇ, ਕੁਛ ਤੇ ਉਹਦੀਆਂ ਦਵਾਈਆਂ ਨੇ, ਕੁਝ ਮੈਂ ਆਪਣੇ ਹੱਥੀਂ ਤਿਆਰ ਕਰਨੀਆਂ ਹੁੰਦੀਆਂ ਵਾ, ਕਿਉਂਕਿ ਜਿੰਨਾਂ ਦਵਾਈਆਂ ਦਾ ਕੋਈ ਨੁਕਸਾਨ ਨਹੀਂ ਆ, ਫਾਇਦਾ ਹੀ ਆ।
ਹੂੰ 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 ਮਤਲਬ ਕਿ ਮਰੀਜ਼ ਨੂੰ ਖੁਦ ਇੱਥੇ ਮਤਲਬ ਆਉਣਾ ਪਏਗਾ ਜਿਹੜਾ ਨਾ ਆਪਣਾ ਇਲਾਜ ਵਾਸਤੇ, ਹੈ ਨਾ?
ਹਾਂਜੀ, ਮਰੀਜ਼ ਨੂੰ ਤਾਂ ਬਿਲਕੁਲ ਆਉਣਾ ਪਵੇਗਾ, ਕਿਉਂਕਿ ਮੇਰੇ ਸਾਹਮਣੇ ਹੋਏਗਾ।
ਹੂੰ ਹੂੰ
ਕੁਛ ਤੇ ਉਹਦੀਆਂ ਮੈਂ ਗੱਲਾਂ ਬਾਤਾਂ ਉਹਨੂੰ ਪੁੱਛਣਾ, ਕੁਛ ਉਹ ਮੈਂ ਜਿਹੜੇ ਟੈਸਟ ਲਿਆ ਉਹਦੀ ਸਟੱਡੀ ਕਰਨੀ ਆ, ਕੁਛ ਉਹਦੇ ਮੈਂ ਸਰੀਰ ਦੀ ਜਾਂਚ ਕਰਨੀ ਆ।
ਹੂੰ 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 ਹੂੰ
ਇਸ ਕਰਕੇ ਉਹ ਆਪ ਹੀ ਆਵੇ ਤੇ ਸਾਰਾ ਹੱਲ ਹੋ ਜਾਂਦਾ।
ਹੂੰ
ਬਾਕੀ ਜਿਹੜੇ ਮੇਰੇ ਵੀ ਸਪੀਡ ਪੋਸਟ ਜਾਂ ਦੂਜਾ ਤੀਜਾ ਕਰਾਉਂਦੇ ਨੇ, ਉਹਦੇ ਬਾਰੇ ਮੈਨੂੰ ਪੂਰੀ ਜਾਣ- ਜਾਣਕਾਰੀ ਤਾਂ ਨਹੀਂ ਹੁੰਦੀ, ਜੋ ਮੂੰਹ ਰਾਹੀਂ ਦੱਸਿਆ ਉਸੇ ਦਾ ਹੀ ਮੈਨੂੰ ਪਤਾ ਹੋਣਾ, ਮੈਂ ਉਹਦੇ ਮੁਤਾਬਕ ਦਵਾਈ ਬਣਾ ਦੇਣੀ ਆ, ਉਹ ਪਤਾ ਨਹੀਂ ਕੰਮ ਹੋਣਾ ਜਾਂ ਨਹੀਂ ਹੋਣਾ।
ਹੂੰ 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 ਹੂੰ
ਇਸ ਕਰਕੇ ਮੇਰੇ ਵੀਰ ਆਪ ਹੀ ਆਓ ਤੇ ਆਪਣਾ ਜਿਹੜਾ ਉਹ ਦਵਾਈ ਲੈ ਕੇ ਜਾਓ।
ਹੂੰ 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 ਡਾਕਟਰ ਹਰਜੀਤ ਸਿੰਘ ਜੀ, ਜਿਨ੍ਹਾਂ ਨੇ ਜਿਨ੍ਹਾਂ ਨੇ ਸਾਨੂੰ ਦੱਸਿਆ ਕਿ ਕਿਸ ਤਰ੍ਹਾਂ ਜਿਹੜੇ ਬੇ ਔਲਾਦ ਜਿਹੜੇ ਜੋੜੇ ਨੇ ਉਹ ਉਹਨਾਂ ਨੂੰ ਆਪਣੀ ਜਿਹੜੀ ਜਿਹੜੀ ਆ ਵੈ- ਆਯੁਰਵੈਦਿਕ ਵਿੱਚ ਦਵਾਈ ਦਿੰਦੇ ਨੇ ਤੇ ਉਹ ਬੜੇ ਇੱਥੋਂ ਮਤਲਬ ਕਿ ਠੀਕ ਹੋ ਕੇ ਗਏ ਨੇ। ਸੋ ਡਾਕਟਰ ਸਾਹਿਬ, ਤੁਹਾਡਾ ਜਿਹੜਾ ਐਡਰੈਸ ਕੀ ਹੈਗਾ ਜੇ ਕਿਸੇ ਮਰੀਜ਼ ਨੇ ਆਉਣਾ ਹੋਵੇ ਤਾਂ?
ਦੇਖੋ ਜੀ, ਮੇਰਾ ਐਡਰੈਸ ਵਿਲੇਜ ਬੇਗੋਵਾਲ, ਤਹਿਸੀਲ ਭੁਲੱਥ, ਡਿਸਟ੍ਰਿਕਟ ਕਪੂਰਥਲਾ। ਇਹ ਮੇਨ ਬਾਜ਼ਾਰ ਦੇ ਵਿੱਚ ਗੁਰੂ ਤੇਗ ਬਹਾਦਰ ਕਲੀਨਿਕ ਆ। ਮੇਰਾ ਵੀ ਜਦੋਂ ਮਰਜ਼ੀ ਅੱਗੇ ਪੁੱਛ ਸਕਦਾ, ਇੱਥੇ ਮੈਨੂੰ ਪੰਦਰਾਂ ਵੀਹ ਸਾਲ ਹੋ ਗਏ ਆ। ਗੁਰੂ ਤੇਗ ਬਹਾਦਰ ਕਲੀਨਿਕ ਪੁੱਛ ਕੇ ਪਹੁੰਚ ਸਕਦਾ। ਜਿਹਨੂੰ ਨਹੀਂ ਪਤਾ ਲੱਗਦਾ, ਉਹ ਮੇਰਾ ਵੀਰ ਇੱਥੇ ਆ ਕੇ ਫੋਨ ਲਾ ਸਕਦਾ ਵਾ। ਬਾਕੀ ਜਿਹੜੇ ਮੇਰੇ ਵੀਰ ਬਾਂਝਪਨ ਦੇ ਸ਼ਿਕਾਰ ਨੇ, ਜਿਨ੍ਹਾਂ ਨੂੰ ਕੋਈ ਨੁਕਸ ਨਹੀਂ ਆ, ਉਹ ਵੀ ਆ ਕੇ ਮੈਨੂੰ ਮਿਲ ਸਕਦੇ ਆ।
ਸੋ ਇਹ ਸਨ ਡਾਕਟਰ ਹਰਜੀਤ ਸਿੰਘ ਜੀ, ਜਿਨ੍ਹਾਂ ਨੇ ਸਾਨੂੰ ਇਹ ਬਿਮਾਰੀਆਂ ਦੇ ਇਲਾਜ ਬਾਰੇ ਸਾਨੂੰ ਜਾਣਕਾਰੀ ਦਿੱਤੀ। ਸੋ ਅਗਲੇ ਐਪੀਸੋਡ ਦੇ ਵਿੱਚ ਅਸੀਂ ਫੇਰ ਕਿਸੇ ਨਵੇਂ ਵਿਸ਼ੇ ਤੇ ਡਾਕਟਰ ਸਾਹਿਬ ਨਾਲ ਗੱਲਬਾਤ ਕਰਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ। ਧੰਨਵਾਦ।